ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਿਰਸਾ ਕਲੈਕਸ਼ਨ ਤੇ ਬਹੁਤ ਬਹੁਤ ਸਵਾਗਤ ਹੈ ਜੀ। ਆਪਾਂ ਅੱਜ ਲੈ ਕੇ ਆਏ ਹਾਂ ਜੀ ਕਾਟਨ ਦੇ suit. Pure cotton, hundred percent cotton ਦੀ ਸ਼ਰਟ ਹੈ ਜੀ ਤੇ ਨਾਲ ਕਾਟਨ ਦੀ ਹੀ ਬਾਟਮ ਹੈ ਜੀ। ਦੇਖੋ, ਇਹਦੀ ਬਾਟਮ ਹੈ। ਦੇਖੋ ਕਿੰਨਾ ਪਿਆਰਾ ਸ਼ੇਡ ਹੈ। ਪਿਓਰ ਕਾਟਨ ਹੋਊਗੀ ਜੀ, ਇੱਕ ਵੀ ਧਾਗਾ ਮਿਕਸ ਨਹੀਂ ਹੈਗਾ ਜੀ ਇਹ 'ਚ। ਤੇ ਇਹਦਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਦੇਖੋ, ਇਹਦਾ ਦੁਪੱਟਾ ਹੈ ਤੇ ਪ੍ਰਾਈਸ ਇਹਦਾ ਹੈਗਾ ਜੀ ਪੰਜ ਸੌ, ਓਨਲੀ ਪੰਜ ਸੌ ਰੁਪਿਆ ਪ੍ਰਾਈਸ ਹੈ ਜੀ ਇਹਦਾ। ਤੇ ਬਹੁਤ ਸੋਹਣਾ ਤੇ ਬਹੁਤ ਪਿਆਰਾ ਫੈਬਰਿਕ ਹੈ ਜੀ, ਪਿਓਰ ਕਾਟਨ ਹੈ ਜੀ। ਇਹ ਇਹਦੇ ਕਲਰ ਹੈ ਜੀ। ਇਹ ਕਲਰ ਆਪਾਂ ਤੁਹਾਨੂੰ ਸ਼ੋਅ ਕਰਿਆ ਹੋਇਆ ਜੀ। ਦੇਖੋ, ਬਹੁਤ ਸੋਹਣਾ ਇਹਦੇ ਤੇ ਨੈਕ ਤੇ ਡਿਜ਼ਾਈਨ ਬਣਿਆ ਹੋਇਆ। ਇਹ ਇਹਦਾ ਦੁਪੱਟਾ ਹੈ ਤੇ ਇਹਦੀ ਬਾਟਮ ਹੈ। ਤੇ ਇਹਦਾ ਨੈਕਸਟ ਕਲਰ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਕਲਰ ਹੈ ਜੀ। ਉਵੇਂ ਇਹਦੇ ਨੈਕ ਤੇ ਵਰਕ ਹੈ ਜੀ। ਇਹ ਦੁਪੱਟਾ ਹੈ ਜੀ ਤੇ ਇਹਦੀ ਬਾਟਮ ਹੈ ਜੀ। ਥਰਡ ਕਲਰ ਦੇਖੋ ਜੀ, ਬਹੁਤ ਸੋਹਣਾ ਕਲਰ ਹੈ ਜੀ, ਬਿਲਕੁਲ ਨਿਊ ਸ਼ੇਡ ਹੈ ਜੀ। ਕਾਟਨ ਚ ਇਹੋ ਜਿਹਾ ਕਲਰ ਆਉਂਦਾ ਨਹੀਂਗਾ ਜੀ। ਦੇਖੋ ਕਿੰਨਾ ਪਿਆਰਾ ਜੀ। ਇਹਦੀ ਬਾਟਮ ਹੈ, ਦੁਪੱਟਾ ਹੈ, ਇਹ ਸ਼ਰਟ ਹੈ ਜੀ। ਤੇ ਦੇਖੋ, ਇਹ ਬਹੁਤ ਹੀ ਮੇਰਾ ਫੇਵਰੇਟ ਕਲਰ ਹੈ ਜੀ, ਗ੍ਰੇ। ਬਹੁਤ ਸੋਹਣਾ ਕਲਰ ਹੈ ਜੀ। ਦੇਖੋ ਕਿੰਨਾ ਪਿਆਰਾ ਹੈ ਜੀ। ਇਹਦਾ ਦੁਪੱਟਾ ਬਹੁਤ ਹੀ ਪਿਆਰਾ, ਬਹੁਤ ਹੀ ਪਿਆਰੀ ਬਾਟਮ ਹੈ ਜੀ। ਇਹਦੇ ਵਿੱਚ ਚਾਰ ਕਲਰ ਹੈ, ਤੁਸੀਂ ਕੋਈ ਵੀ ਕਲਰ ਆਰਡਰ ਕਰ ਸਕਦੇ ਹੋ ਜੀ। ਓਨਲੀ ਪੰਜ ਸੌ ਦਾ ਇਹ ਸੂਟ ਹੈ ਜੀ, ਵਿਦ ਦੁਪੱਟਾ ਕਾਟਨ ਸੂਟ ਹੈ ਜੀ। ਕਾਟਨ ਦਾ ਹੀ ਦੁਪੱਟਾ, ਕਾਟਨ ਦੀ ਬਾਟਮ ਹੈ ਜੀ, ਕੋਈ ਵੀ ਮਿਕਸਿੰਗ ਨਹੀਂ ਹੋਊਗੀ ਜੀ।